ਕਿੰਨਾ ਪਿਆ?
5 ਕਿਲੋ ਹੈਗਾ।
ਤੂੰ ਮੈਂ ਅੱਗੇ ਕਿਉਂ ਬੈਠੀ ਫਿਰ?
ਉਹ ਮੈਂ ਅੱਗ ਸੇਕਦੀ ਸੀ।
ਤੇ ਮੱਝਾਂ ਦਾ?
ਮੱਝਾਂ ਦਾ ਹੋਊਗਾ 3 ਕੁ ਕਿਲੋ ਹੀ।
ਤੇ 3 ਕਿਲੋ ਦਾ ਬੋਕੀ ਉਹ ਬੋਕਾ ਜਲੰਧਰ ਲਈ ਤੇ ਗਾਂ ਦਾ ਵੀ ਉਹ ਚੋਂ ਕਿਲੋ ਬੋਕਾ ਤੇ ਰੋਬਨ ਨੂੰ ਵੀ ਭੇਜਣਾ।
ਹੋ ਗਿਆ ਵਾ। ਰੋਬਨ ਲਈ ਹੋਰ ਬਣਾ ਲਾਂਗੇ। ਰੋਬਨ ਨੇ ਕਿਹੜਾ ਖਿਚੜੀ ਭੇਜਤੀ ਆ?
ਰੋਬਣਾ।
ਆਹੋ, ਖਿਚੜੀ ਭੇਜ ਦਿੱਤੀ ਉਦੋਂ ਦੀ ਉਹਨੇ।
ਖਿਚੜੀ ਨਹੀਂ ਆਈ ਤੇਰੀ। ਜਾ ਯਾਰ ਰੋਬਣਾ, ਖਿਚੜੀ ਭੇਜ ਤੇ ਇਧਰੋਂ ਘਿਓ ਤੇਰਾ ਲਾ ਜਾਣਾ। ਪਿੱਛੇ ਬੈਠੇ ਪਾਏ ਐ ਬੈਠੇ ਹੀ।
ਬੈਠੇ ਹੋਏ।
ਕਿੱਡੀ ਕੋਟ ਲਓ ਜੀ ਕੋਟ।
ਖਿਚੜੀ ਭੇਜ ਦਿੱਤੀ ਉਦੋਂ ਦੀ ਉਹਨੇ।
ਜਾ ਯਾਰ ਰੋਬਣਾ, ਗਾਂ ਦਾ ਵੀ ਉਹ ਚੋਂ ਕਿਲੋ ਬੋਕਾ ਤੇ ਰੋਬਨ ਨੂੰ ਵੀ ਭੇਜਣਾ।
ਰੋਬਨ ਲਈ ਹੋਰ ਬਣਾ ਲਾਂਗੇ। ਰੋਬਨ ਨੇ ਕਿਹੜਾ ਖਿਚੜੀ ਭੇਜਤੀ ਆ?
ਰੋਬਣਾ।
ਆਹੋ, ਖਿਚੜੀ ਭੇਜ ਦਿੱਤੀ ਉਦੋਂ ਦੀ ਉਹਨੇ।
ਖਿਚੜੀ ਨਹੀਂ ਆਈ ਤੇਰੀ। ਜਾ ਯਾਰ ਰੋਬਣਾ, ਖਿਚੜੀ ਭੇਜ ਤੇ ਇਧਰੋਂ ਘਿਓ ਤੇਰਾ ਲਾ ਜਾਣਾ। ਪਿੱਛੇ ਬੈਠੇ ਪਾਏ ਐ ਬੈਠੇ ਹੀ।
ਬੈਠੇ ਹੋਏ।
ਕਿੱਡੀ ਕੋਟ ਲਓ ਜੀ।